ਇੱਕ ਫੋਟੋ ਲਿਆਸ ਕਰਦਾ ਵਾਈਬੂ ਜੀ ਦਾ ਕੱਲ੍ਹ ਸੀ ਵਾਈਬੂ ਜੀ ਦੇ ਪਤੇ ਹਰ ਸਾਲ ਮਨ ਲੱਗ ਜਦੋਂ ਇਹ ਨਵੀਂ ਨਵੀਂ ਸੋਤ ਹੈ ਇੱਥੇ ਘੋੜਿਆਂ ਦੀ ਮੰਡੀ ਲੱਗਦੀ ਹੈ ਤੇ ਮੈਨੂੰ ਯਾਦ ਜਦੋਂ ਆਪਣੀ ਸਰਕਾਰ ਬਣੀ ਤੇ ਮੈਂ ਉਹਨਾਂ ਹੁੰਦਾ ਸੀ ਹਰ ਮੰਡੀ 'ਚ ਮੈਂ ਖੇੜਾ ਜਰੂਰ ਕੱਢਦਾ ਹੁੰਦਾ ਸੀ ਬਾਕੀ ਕਾਹ ਤੇ ਆਪਣੇ ਉਦੋਂ ਜ਼ਿਆਦਾ ਨੌਕਰੀਆਂ ਦਾ ਜ਼ਿਆਦਾ ਖਾਸ ਤੇ ਮੈਂ ਸੋਚਿਆ ਕਿ ਆਪਣੇ ਨੌਜਵਾਨਾਂ ਚ ਜਾਨਵਰਾਂ ਪ੍ਰਤੀ ਪਿਆਰ ਹੈ ਆਪਣੇ ਪੰਜਾਬੀਆਂ ਚ ਤੇ ਮੈਂ ਕਿਹਾ ਇਹ ਵੀ ਕੁਆਲਟੀ ਇੰਪਰੂਵ ਕਰਨੀ ਬੜੀ ਲੋੜ ਹੈ ਉਦੋਂ ਇੰਨੀ ਚੰਗੀ ਕੁਆਲਟੀ ਨਹੀਂ ਹੁੰਦੀ ਸੀ ਤੇ ਮੈਂ ਫੈਸਲਾ ਕੀਤਾ ਕਿ ਆਪਾਂ ਇਹ ਪੂਰਾ ਬੈਸਟ ਘੋੜੇ ਆ ਆਪਣੀ ਬ੍ਰੀਡ ਪੰਜਾਬ ਦੇ ਤੇ ਅਸੀਂ ਮੇਲੇ ਸ਼ੁਰੂ ਕਰ ਦਿੱਤੇ ਹਰ ਸਾਲ ਪ੍ਰਾਈਜ਼ ਮਣੀ ਲੱਗਦੇ ਸੀ ਤੇ ਹੌਲੀ ਹੌਲੀ ਮੈਂ ਦੇਖਿਆ ਕਿ ਪੰਜਾਬ ਦੇ ਨੌਜਵਾਨਾਂ ਨੇ ਅਲੱਗ-ਅਲੱਗ ਸੂਬਿਆਂ ਤੋਂ ਜਿਹੜੇ ਬੈਸਟ ਕੁਆਲਿਟੀ ਦੇ ਜਾਨਵਰ ਭਾਵੇਂ ਘੋੜੇ ਆ ਭਾਵੇਂ ਗਾਵਾਂ ਆ ਭਾਵੇਂ ਮੱਝਾਂ ਆ ਭਾਵੇਂ ਕੁਝ ਵੀ ਹੋਵੇ ਇੱਥੇ ਹੜੀ ਹੜੀ ਆਉਣ ਲੱਗੇ ਤੇ ਹਰ ਸਾਲ ਅਸੀਂ ਇਹਦਾ ਪ੍ਰਾਈਜ਼ ਮਣੀ ਵੀ ਆਉਂਦੇ ਸੀ ਤੇ ਇਹਨੂੰ ਹੋਰ ਅਕੇ ਲਿਖ ਜਾਂਦੇ ਸੀ ਪਰ ਜਦੋਂ ਸੱਤ ਸਾਲ ਪਹਿਲੇ ਆਪਣੀ ਸਰਕਾਰ ਗਈ ਤੇ ਮੈਨੂੰ ਲੱਗਦਾ ਸਾਰੇ ਰੁਲ ਕੇ ਨਾਲ ਗਏ ਸਾਰੇ ਤੇ ਇਹ ਕੰਮ ਕੋਮ ਸਾਰਾ ਰੁਕ ਗਿਆ ਜਿਵੇਂ ਵਰਲਡ ਕੱਪ ਕਬੱਡੀ ਕਰਾਉਂਦੇ ਸੀ ਕਬੱਡੀ ਨੂੰ ਆਪਾਂ ਕਰੋੜਾਂ ਦੀ ਬਣਾ ਦਿੱਤੀ ਤੇ ਸੱਤ ਸਾਲ ਹੋ ਗਏ ਉਹ ਵੀ ਬੰਦ ਹੈ ਮੈਂ ਜਿੰਨੇ ਘੋੜ ਘੋੜਿਆਂ ਦੇ ਪ੍ਰੇਮੀ ਐ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ ਕਿਸੇ ਨੂੰ ਮਿੱਤਾਂ ਮੁੰਤਾਂ ਕਰਦੀ ਲੋੜ ਨਹੀਂ ਓਕੇ ਸੋਕੇ ਤਿੰਨ ਸਾਲ ਟਪਾਲੋ ਤੇ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਮੇਰੀ ਗੱਲ ਨੋਨ ਕਰਿਓ ਮੈਂ ਤਾਂ ਪਿਛਲੀ ਵਾਰ ਵੀ ਕਿਹਾ ਸੀ ਕਿ ਜੇ ਆਪਣੀ ਸਰਕਾਰ ਬਣਦੀ ਹੈ ਮੈਂ ਅਨਾਉਂਸ ਕੀਤਾ ਸੀ ਉਦੋਂ ਵੀ ਆ ਜਿਹੜੇ ਫਰਬ੍ਰੈਂਡ ਲੈ ਕੇ ਆਉਂਦੇ ਨਾ ਬਾਹਰੇ ਮੁੱਖੋਂ ਉਹ ਸਾਰੇ ਧੁੱਲ ਜਾਣਗੇ ਮੈਂ ਪੰਜਾਬ ਵਿੱਚ ਕਾਂਟੇ ਡਰਬ ਕੱਲ ਤੋਂ ਵਧੀਆ ਰੇਸ ਕੋਰਸ ਹੋਣਾ ਕੱਲੇ ਮਾਰਵਾੜੀ ਘੋੜਿਆਂ ਦੇ ਰਿਸਦਾ ਜਿਹੜੀ ਫਾਈਨਲ ਡਰਬੀ ਹੋਊਗੀ ਮੇਰੀ ਨੋਟ ਕਰ ਲਿਓ ਜਿਹੜੇ ਹਰ ਸਾਲ ਦਾ ਫਾਈਨਲ ਡਰਬੀ ਹੋਇਆ ਕਰੂਗੀ ਉਹ 10 ਕਰੋੜ ਰੁਪਈਆ ਦਾ ਹੋਊਗਾ ਉਹਦਾ ਇਹ ਹਰ ਸਾਈਡ ਦੇ ਛੰਡੇ ਰੇਸ ਹੋਣਗੀਆਂ ਤੇ ਹਰ ਸਾਈਡ ਦੇ ਛੰਡੇ ਪ੍ਰਾਈਜ਼ ਮਰੀ ਹੋਇਆ ਕਰੂਗੀ ਦੀ ਆਪਣਾ ਆ ਜਿਹੜੀ ਆਪਣੇ ਮਾਰਵਾੜੀ ਘੋੜੇ ਐ ਦੇਖੋ ਕੋ ਮਦ ਕਹਿੰਦਾ ਉਹ ਨੂੰ ਚੰਗੇ ਜਿੰਦੇ ਰੱਖਣ ਲੱਗ ਜਿਓ ਤੇ ਐ ਜਾ ਮਾਹੌਲ ਬਣਾ ਕੇ ਦੇਵਾਂਗੇ ਨਾਲੇ ਮੁਖਸਰ ਹਰ ਵਾਰ ਰੌਲਾ ਆ ਪੈਤਰਤਾ ਮੰਡੀ ਦੇਣੀ ਨਹੀਂ ਦੇਣੀ ਆਪਾਂ ਪਿੱਛੇ ਤੋਂ ਬਣਾਵਾਂਗੇ ਮੰਡੀ ਬਣਾਵਾਂਗੇ ਮੇਨ ਰੋਡ ਤੇ ਭਾਵੇਂ 100 ਕਿਲਾ ਚਾਹੀਏ ਐਜੀ ਮੰਡੀ ਬਣਾਵਾਂਗੇ ਪੱਕੀ ਮੰਡੀ ਨਾਲੇ ਅਸੀਂ ਹੌਰਸ ਐਸੋਸੀਏਸ਼ਨ ਬਣਾ ਕੇ ਉਹਨਾਂ ਨੂੰ ਮੈਂਡੰਗ ਕਰਦਨੀ ਹੈ ਸੋ ਕਿ ਆਪਾਂ ਨੂੰ ਕਿਸੇ ਨੇ ਕੋਈ ਮਿੰਤਾ ਮੁੰਤਾ ਕਰਨ ਦੀ ਲੋੜ ਨਹੀਂ ਆਇ ਕਹਿਦਾ ਸ਼ੌਕ ਹੈ ਆਪਣੇ ਪੰਜਾਬੀਆਂ ਦਾ ਸ਼ੌਂਕ ਹੈ ਤੇ ਮੈਂ ਦੇਖਿਆ ਜਿੰਨਾ ਸ਼ੌਂਕ ਇੱਥੇ ਹੈ ਮੈਂ ਦੇਖਿਆ ਉਹਨੇ ਦੁੱਗੇ ਛੁੱਕੇ ਚ ਨਾੜੀ ਦੁੱਗੇ ਛੁੱਕੇ ਅਜਾ ਮਾਹੌਲ ਨਹੀਂ ਬਣਾਇਆ ਉਹ ਬਾਹਲੇ ਛੁੱਕੇ ਹੁਣ ਪਰ ਲੱਗਿਆ ਆਪਾਂ ਨੂੰ ਦੇਖ ਕੇ ਆਪਣੇ ਜਿਹੜੇ ਆ ਮੈਚ ਦੇਖ ਕੇ ਆਪਣੇ ਜਿਹੜੇ ਜਿਹੜੇ ਸਿਸ਼ੋਤ ਪਰੋਣੇ ਹੋਣੇ ਆ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਪਿਛਲੇ ਸਾਤਾ-ਸਾਤ ਜੋ ਸਰਕਾਰਾਂ ਆਪੀ ਜੁਗਵਾਰੀ ਧੁਰਗੀਆਂ ਤੇ ਨੌਜਵਾਨ ਲਿਆ ਜਿਹੜੇ ਘੋੜੇ-ਘੋੜੇ ਜਿਹੜੇ ਪਾਲਦੇ ਆ ਉਹ ਇਕੱਠੇ ਹੋ ਕੇ ਉਹ ਸ਼ੋਅ ਕਰਉਣ ਲੱਗ ਗਏ ਤੇ ਮੈਨੂੰ ਬੜਾ ਜੱਗਾ ਲੱਗਦਾ ਜਦੋਂ ਹਰ ਦੋ ਦਿਨ ਮਹੀਨੇ ਬਾਅਦ ਕਿਤੇ ਨਾ ਕਿਤੇ ਆ ਸ਼ੋਅ ਹੁੰਦਾ ਉਹਦੇ ਨਾਲ ਬਹੁਤ ਲੋਕੀ ਜੁੜਦੇ ਆ ਤੇ ਆ ਜਿਹੜਾ ਸ਼ੌਕ ਹੈ ਜਿਹੜਾ ਸ਼ੌਕ ਹੈ ਜਿਹੜਾ ਮੈਨੂੰ ਲੱਗਦਾ ਹੈ ਬਹੁਤ ਵਧੀਆ ਸ਼ੌਕ ਹੈ ਮੈਨੂੰ ਆਪ ਸਮਝ ਮੇਰੇ ਕੋਲੇ ਉਹ तकरीबन 70 ਘੋੜੇ ਮਾਰਵਾੜੀ ਤੇ ਦੂਜੇ ਮੇਰੇ ਕੋਲੇ ਹੈਗੇ ਮੈਂ ਵੀ ਜਦੋਂ ਪਿੰਡ ਬਾਦਵ ਆਣਾ ਸਭ ਤੋਂ ਪਹਿਲੇ ਘਰ ਤੇ ਅੰਦਰ ਪਹੁੰਚਣ ਤੋਂ ਪਹਿਲੇ ਆਪਣੇ ਸਟੇਬਲ ਜਾਂਦਾ ਹਾਂ ਦੇ ਕੇ ਅੱਧਾ ਘਾਟਾ ਲਾ ਕੇ ਤੇ ਫਿਰ ਆਪਣੇ ਘਰੇ ਜਾਣਾ ਦੇਖੋ ਜਾਨਵਰਾਂ ਦਾ ਮਨੋ ਸ਼ੌਂਕ ਰੱਖਣਾ ਪਿਆਰ ਰੱਖਣਾ ਬਹੁਤ ਵਧੀਆ ਚੀਜ਼ ਹੈ ਹੁਣ ਵੀ ਮੇਰੇ ਕੋਲ ਕਈ ਕਿਸਮ ਦੇ ਜਾਨਵਰ ਹੈ ਤੇ ਮੈਂ ਹੁਣ ਕੋਟ ਵੀ ਕਰ ਰਿਹਾ ਵਕ ਵਕ ਜਾਨਵਰ ਮੇਰੇ ਕੋਲ ਅਮਰੀਕਨ ਮਿਨੀਏਚਰ ਹਾਰਸਸ ਦੀ ਟਾਪ ਐਂਡ ਬਰੀਡ ਮੇਰੇ ਕੋਲ ਫੈਂਪੋਟ ਕੀਤੀ ਹੈ ਪਹਿਲਾ ਪਹਿਲਾ ਜੀ ਮੇਰੇ ਕੋਲ ਹੈ ਜਿਪਸੀ ਹਾਰਸਸ ਵੀ ਮੈਂ ਬਾਰੋਂ ਕੋਟ ਕੀਤਾ ਪਿਛਲੀ ਵਾਰ ਤੁਸੀਂ ਦੇਖਿਆ ਹੋਣਾ ਪੋਪੀ ਪਾਇੰਟ ਲਾਇਸੈਂਸ ਹੁੰਦਾ ਜਿothe ਸਭ ਤੋਂ ਛੋਟੇ ਦੁਨੀਆ ਦੇ ਨੇ ਘੋੜੇ ਆ ਉਹ ਐਡੇ ਖੁੰਦੇ ਮਤਲਬ 23 ਇੰਚ ਦੇ ਉਹ ਵੀ ਮੈਂ ਬਰੀਡ ਇਥੇ ਲੈ ਕੇ ਆ ਰਿਹਾ ਮੈਂ ਚਾਹਣਾ ਕਿ ਅਨਕੋਰਜ ਹੋ ਪਰ ਮਾਰਵਾੜੀਆਂ ਤਰਫ ਤੋਂ ਮੇਰਾ ਦਿਲੋਂ ਪਿਆਰ ਹੈ ਤੇ ਮੈਂ ਐਕਟਿਵ ਮੈਂ ਦੇਖਿਆ ਪਿਛਲੇ 4-5 ਸਾਲਾਂ ਵਿੱਚ ਬਹੁਤ ਵਧੀਆ ਤਰੀਕੇ ਨਾਲ ਆ ਮਾਰਵਾੜੀ ਬਰੀਡ ਆਪਣੇ ਪੰਜਾਬ ਚ ਡਵੈਲਪ ਹੋਈ ਆ ਕੁਆਲਿਟੀ ਵਲ ਹੋਈ ਆ ਤੇ ਮੈਂ ਇਹ ਖੋਜ ਨੂੰ ਬਧਾਈ ਦੇਣਾ ਚਾਹਣਾ ਸਾਰੇ ਲੋਕਾਂ ਨੂੰ ਕਿ ਤੁਸੀਂ ਜਿੱਥੇ ਜਿੱਥੇ ਵਧੀਆ ਘੋੜਾ ਸਟੇਡੀਅਮ ਲੱਭਦਾ ਹੈ ਪੈਸੇ ਦੀ ਪਰਵਾਹ ਨਹੀਂ ਕਰਦੇ ਤੁਸੀਂ ਉਹਨੂੰ ਇੱਥੇ ਪੰਜਾਬ 'ਚ ਲਿਆਉਣੇ ਹੈ ਤੇ ਇਹਦੇ ਨਾਲ ਕੀ ਹੋ ਗਿਆ ਕਿ ਪੰਜਾਬ ਦੇ ਵਿੱਚ ਜਿਹੜੀ ਕੁਆਲਿਟੀ ਹੈ ਉਹ ਹੁਣ ਭਿੰਦੋਤਾ ਦੀ ਬੈਚ ਹੋ ਗਈ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵਾਈਰ ਜੀ ਦਾ ਖਾਲਸਾ ਵਾਈਰ ਜੀ ਦੇ ਫੋਟੇ